ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 835 ਤੋਂ ਲੈ ਕੇ 837 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਚੌਥਾ। ਸਤਿਗੁਰ ਪਰਚੈ ਮਨ ਮੁੰਦਰਾ ਪਾਈ, ਗੁਰ ਕਾ ਸ਼ਬਦ ਤਨ ਭਸਮ ਦ੍ਰਿੜਈਆ। ਅਮਰ ਪਿੰਡ ਭੈ ਸਾਧੂ ਸੰਗ, ਜਨਮ ਮਰਨ ਦੋਊ ਮਿਟ ਗਈਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਦਾ ਮਨ ਸਤਿਗੁਰ ਦੇ ਵਿੱਚ ਪਰਚ ਗਿਆ, ਉਹਨੇ ਮੰਨੋ ਇਹ ਜਿਸ ਤਰ੍ਹਾਂ ਜੋਗੀਆਂ ਨੇ ਮੁੰਦਰਾਂ ਪਾਈਆਂ ਨੇ, ਉਹਨਾਂ ਦਾ ਮਨ ਪਰਚਣਾ ਜਿਵੇਂ ਜੋਗੀਆਂ ਵਾਲੀਆਂ ਮੁੰਦਰਾਂ ਪੈ ਗਈਆਂ ਹੁੰਦੀਆਂ ਨੇ। ਜਿਸ ਤਰ੍ਹਾਂ ਕਹਿੰਦੇ ਨੇ ਵੀ ਜੋਗੀ ਮੁੰਦਰਾਂ ਪਾ ਕੇ ਜੋਗ ਕਰ ਰਹੇ ਨੇ, ਪਰ ਜਿਸ ਜੀਵ ਦਾ ਮਨ ਸਤਿਗੁਰ ਵਿੱਚ ਪਰਚ ਗਿਆ, ਉਹਦੇ ਲਈ ਇਹੀ ਮੁੰਦਰਾਂ ਪਾਉਣਾ ਹੈ। ਤੇ ਜਿਹੜਾ ਗੁਰੂ ਦੇ ਸ਼ਬਦ ਦੇ ਵਿੱਚ ਮਨ ਦ੍ਰਿੜ ਹੋ ਜਾਣਾ, ਇਹ ਜਿਸ ਤਰ੍ਹਾਂ ਤਨ ਦੇ ਉੱਪਰ ਭਸਮ ਚ ਲਾਈ ਦੀ ਹੁੰਦੀ ਹੈ, ਜੋਗੀ ਲਾਉਂਦੇ ਨੇ, ਇਹ ਉਹ ਸਮਝ ਲਓ ਵੀ ਉਸ ਤਰ੍ਹਾਂ ਹੋ ਗਿਆ। ਅਮਰ ਪਿੰਡ ਭੈ ਸਾਧੂ ਸੰਗ, ਕਹਿੰਦੇ ਸੰਤਾਂ ਦੀ ਸਾਧੂ ਦੀ ਸੰਗਤ ਦੇ ਕਰਨ ਦੇ ਨਾਲ ਜੀਵ ਦਾ ਸਰੀਰ ਅਮਰ ਹੋ ਜਾਂਦਾ, ਉਹ ਅਟਲ ਪਦਵੀ ਪਾ ਲੈਂਦਾ, ਉਹਦੀ ਜਿਹੜੀ ਜਨਮ ਮਰਨ ਦੋਨੋਂ ਮਿਟ ਜਾਂਦੇ ਨੇ, ਉਹਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ। ਮੇਰੇ ਮਨ ਸਾਧ ਸੰਗਤ ਮਿਲ ਰਹੀਆ, ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਰਹਾਉ। ਕਹਿੰਦੇ ਹੇ ਮੇਰੇ ਮਨ, ਸਦਾ ਸਾਧ ਦੀ ਸੰਗਤ ਦੇ ਵਿੱਚ ਜੁੜਿਆ ਰਹਿ, ਪਰਮੇਸ਼ਰ ਦਾ ਨਾਮ ਜਪਦਾ ਰਹਿ। ਕਹਿੰਦੇ ਹੇ ਮਧੂਸੂਦਨ, ਹੇ ਪਰਮੇਸ਼ਰ ਜੀ, ਮੇਰੇ ਤੇ ਕਿਰਪਾ ਕਰੋ ਕਿ ਮੈਂ ਪਲ ਪਲ ਸਾਧ ਜਨਾਂ ਦੇ ਚਰਨ ਧੋਂਦਾ ਰਹਾਂ। ਤਜੇ ਗ੍ਰਹਿਸਤ ਪਿਆ ਬਨਵਾਸੀ, ਇਕ ਖਿਨ ਮਨੁਆ ਟਿਕੇ ਨਾ ਟਿਕਈਆ। ਧਾਵਤ ਧਾਏ ਤਦੇ ਘਰ ਆਵੈ, ਹਰ ਹਰ ਸਾਧੂ ਸਰਣ ਪਵਈਆ। ਕਹਿੰਦੇ ਜੇ ਕੋਈ ਮਨੁੱਖ ਗ੍ਰਹਿਸਤ ਤਾਂ ਤਜ ਦੇਵੇ, ਗ੍ਰਹਿਸਤੀ ਤਾਂ ਨਾ ਬਣੇ, ਪਰ ਜੰਗਲ ਵਿੱਚ ਜਾ ਕੇ ਰਹਿਣ ਲੱਗ ਜਾਏ, ਪਰ ਫਿਰ ਵੀ ਕਹਿੰਦੇ ਉਹਦਾ ਮਨ ਇੱਕ ਪਲ ਲਈ ਨਹੀਂ ਟਿਕਦਾ। ਸੰਨਿਆਸ ਧਾਰ ਲਵੇ, ਨਹੀਂ ਇੱਕ ਪਲ ਲਈ ਵੀ ਟਿਕਦਾ। ਜਦੋਂ ਕਹਿੰਦੇ ਜੀਵ ਸੰਗਤ ਵਿੱਚ ਆਉਂਦਾ, ਸਾਧੂ ਦੀ ਸ਼ਰਨ ਵਿੱਚ ਆਉਂਦਾ, ਫਿਰ ਉਹਦਾ ਕਹਿੰਦੇ ਜਿਹੜਾ ਇਹ ਮਨ ਆ ਜਿਹੜਾ ਭਟਕਦਾ, ਉਹ ਫਿਰ ਆਪਣੇ ਘਰ ਵਿੱਚ ਟਿਕਦਾ। ਧੀਆਂ ਪੂਤ ਛੋੜ ਸੰਨਿਆਸੀ, ਆਸਾ ਆਸ ਮਨ ਬਹੁਤ ਕਰਈਆ। ਆਸਾ ਆਸ ਕਰੈ ਨਹੀਂ ਬੂਝੈ, ਗੁਰ ਕੈ ਸ਼ਬਦ ਨਿਰਾਸ ਸੁਖ ਲਹੀਆ।
ਇਸ ਤਰ੍ਹਾਂ ਹੀ ਕਹਿੰਦੇ ਜੇ ਕੋਈ ਮਨੁੱਖ ਆਪਣੇ ਧੀਆਂ ਪੁੱਤ ਛੱਡ ਦੇ ਤੇ ਸੰਨਿਆਸ ਲੈ ਲਏ, ਪਰ ਫਿਰ ਵੀ ਕਹਿੰਦੇ ਉਹਦਾ ਮਨ ਨਹੀਂ ਟਿਕਦਾ, ਆਸਾਂ ਬੜੀਆਂ ਬਣਾਉਂਦਾ ਹੈ। ਜਿਹੜੀ ਇਹ ਆਸਾ ਹੈਗੀ ਆ, ਇਹ ਕਾਹਦੇ ਨਾਲ ਬੁੱਝਦੀ ਆ? ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੀਵ ਦਾ ਮਨ ਭਿੱਜਦਾ, ਫਿਰ ਉਹ ਕਹਿੰਦੇ ਇਹਨਾਂ ਆਸਾਂ ਤੋਂ ਨਿਰਾਸ਼ ਹੋ ਕੇ ਆਨੰਦ ਵਿੱਚ ਰਹਿੰਦਾ ਹੈ। ਉਪਜੀ ਤਰਕ ਦਿਗੰਬਰ ਹੋਆ, ਮਨ ਦਹਿ ਦਿਸ ਚਲ ਚਲ ਗਵਨ ਕਰਈਆ। ਪਰ ਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ, ਮਿਲ ਸੰਗ ਸਾਧ ਦਇਆ ਕਰ ਲਹੀਆ। ਇਸ ਤਰ੍ਹਾਂ ਹੀ ਕਹਿੰਦੇ ਜੀਵ ਜੇ ਕੋਈ ਨਾਗਾ ਸਾਧੂ ਬਣ ਜਾਏ ਤੇ ਬੜਾ ਕਹਿੰਦੇ ਮਤਲਬ ਦਸਾਂ ਦਿਸ਼ਾਂ ਦੇ ਵਿੱਚ ਗਵਨ ਕਰਦਾ ਫਿਰੇ, ਧਰਤੀ ਦਾ ਰਟਨ ਕਰਦਾ ਫਿਰੇ, ਪਰ ਫਿਰ ਵੀ ਕਹਿੰਦੇ ਉਹਦੀ ਪਰ ਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ। ਬੜੀ ਜਗ੍ਹਾ ਜਗ੍ਹਾ ਤੇ ਜਾਂਦਾ ਪਰ ਉਹਦੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਤ੍ਰਿਸ਼ਨਾ ਕਦੋਂ ਖਤਮ ਹੁੰਦੀ ਆ? ਜਦੋਂ ਗੁਰੂ ਦੀ ਸੰਗਤ ਵਿੱਚ ਆਉਂਦਾ। ਫਿਰ ਜੋ ਦਇਆ ਦਾ ਘਰ ਹੈ ਪਰਮੇਸ਼ਰ, ਫਿਰ ਹੀ ਉਹ ਉਦੋਂ ਮਿਲਦਾ ਹੈ ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ। ਆਸਣ ਸਿੱਧ ਸਿਖੇ ਬਹੁ ਤੇਰੇ, ਮਨ ਮੰਗੇ ਰਿੱਧ ਸਿੱਧ ਚੇਟਕ ਚੇਟਕਈਆ। ਤ੍ਰਿਪਤ ਸੰਤੋਖ ਮਨ ਸਾਂਤ ਨ ਆਵੈ, ਮਿਲ ਸਾਧੂ ਤ੍ਰਿਪਤ ਹਰ ਨਾਮ ਸਿੱਧ ਪਈਆ। ਇਹ ਸਾਰੀਆਂ ਉਦਾਹਰਨਾਂ ਦੇ ਕੇ ਪਰਮੇਸ਼ਰ ਦੀ ਮਿਲਾਪ ਦੀਆਂ ਤੇ ਕਿਸ ਤਰ੍ਹਾਂ ਹੋ ਸਕਦਾ, ਇਹ ਦੱਸ ਰਹੇ ਨੇ ਪਾਤਸ਼ਾਹ ਕਿ ਚਾਹੇ ਕੋਈ ਕਿੰਨੇ ਵੀ ਧਾਰਮਿਕ ਪਖੰਡ ਕਰ ਲਵੇ, ਪਰ ਜਦ ਤੱਕ ਗੁਰੂ ਦੀ ਸ਼ਰਨ ਨਹੀਂ ਆਉਂਦਾ, ਪਰਮੇਸ਼ਰ ਦਾ ਮਿਲਾਪ ਨਹੀਂ ਹੋ ਸਕਦਾ। ਫਿਰ ਕਹਿੰਦੇ ਆ ਜੋਗੀ ਲੋਕ ਬੜੇ ਆਸਣ ਸਿੱਖਦੇ ਨੇ, ਬੜੀਆਂ ਰਿੱਧੀਆਂ ਸਿੱਧੀਆਂ ਚਾਹੁੰਦੇ ਨੇ ਵੀ ਸਾਨੂੰ ਮਿਲ ਜਾਣ, ਪਰ ਕਿਸੇ ਵੀ ਤਰ੍ਹਾਂ ਮਨ ਨੂੰ ਨਾ ਤ੍ਰਿਪਤੀ ਨਾ ਸੰਤੋਖ ਨਹੀਂ ਆਉਂਦਾ। ਤ੍ਰਿਪਤ ਮਨ ਹੁੰਦਾ ਜਦੋਂ ਗੁਰੂ ਦੀ ਸੰਗਤ ਦੇ ਵਿੱਚ ਆਉਂਦਾ ਤੇ ਉਸ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦਾ, ਫਿਰ ਸਭ ਕੁਝ ਪ੍ਰਾਪਤ ਹੁੰਦਾ। ਅੰਡਜ ਜੇਰਜ ਸੇਤਜ ਉਤਭੁਜ, ਸਭ ਵਰਨ ਰੂਪ ਜੀ ਜੰਤ ਉਪਈਆ। ਸਾਧੂ ਸਰਣ ਪਰੈ ਸੋ ਉਬਰੈ, ਖੱਤਰੀ ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ। ਕਹਿੰਦੇ ਪਰਮੇਸ਼ਰ ਨੇ ਅੰਡਜ, ਜੇਰਜ, ਸੇਤਜ, ਉਤਭੁਜ ਚਾਰੇ ਤਰ੍ਹਾਂ ਦੀਆਂ ਕਹਿੰਦੇ ਇਹ ਜਿਹੜੀਆਂ ਖਾਣੀਆਂ ਨੇ, ਇਹਦੇ ਜੀ ਅਲੱਗ-ਅਲੱਗ ਤਰ੍ਹਾਂ ਦੇ ਪੈਦਾ ਕੀਤੇ ਨੇ। ਪਰ ਚਾਹੇ ਕਹਿੰਦੇ ਕੋਈ ਖੱਤਰੀ ਆ, ਬ੍ਰਾਹਮਣ ਆ, ਸੂਦ ਆ, ਵੈਸ ਆ, ਨੀਵੀਂ ਜਾਤ ਆ, ਚੰਡਾਲ ਆ, ਕੋਈ ਵੀ ਆ, ਉਹ ਸੰਸਾਰ ਸਾਗਰ ਤੋਂ ਤਾਂ ਹੀ ਤਰ ਸਕਦਾ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦਾ।
ਨਾਮਾ ਜੈਦੇਉ ਕਬੀਰ ਤ੍ਰਿਲੋਚਨ, ਔ ਜਾਤ ਰਵਿਦਾਸ ਚਮਿਆਰ ਚਮਈਆ। ਜੋ ਜੋ ਮਿਲੈ ਸਾਧੂ ਜਨ ਸੰਗਤ, ਧੰਨ ਧੰਨਾ ਜੱਟ ਸੈਣ ਮਿਲਿਆ ਹਰਦਈਆ। ਕਹਿੰਦੇ ਭਗਤ ਨਾਮਦੇਵ ਜੀ, ਜੈਦੇਵ ਜੀ, ਕਬੀਰ ਜੀ, ਤ੍ਰਿਲੋਚਨ ਜੀ, ਨੀਵੀਂ ਜਾਤ ਦੇ ਭਗਤ ਰਵਿਦਾਸ ਜੀ, ਜਿਹੜੇ ਜਿਹੜੇ ਵੀ ਧੰਨਾ ਜੱਟ ਜੀ, ਸੈਣ ਜੀ, ਜਿਹੜੇ ਜਿਹੜੇ ਵੀ ਕਹਿੰਦੇ ਗੁਰੂ ਦੀ ਸੰਗਤ ਵਿੱਚ ਆਏ ਨੇ, ਉਹਨਾਂ ਨੂੰ ਦਇਆ ਕਰਨ ਵਾਲਾ ਪਰਮੇਸ਼ਰ ਮਿਲ ਪਿਆ। ਸੰਤ ਜਨਾਂ ਕੀ ਹਰ ਪੈਜ ਰਖਾਈ, ਭਗਤ ਵਛਲ ਅੰਗੀਕਾਰ ਕਰਈਆ। ਨਾਨਕ ਸਰਣ ਪਰੇ ਜਗ ਜੀਵਨ, ਹਰ ਹਰ ਕਿਰਪਾ ਧਾਰ ਰਖਈਆ। ਕਹਿੰਦੇ ਪਰਮੇਸ਼ਰ ਭਗਤਾਂ ਨੂੰ ਪਿਆਰ ਕਰਨ ਵਾਲਾ, ਭਗਤਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਣ ਵਾਲਾ, ਸਾਰੇ ਸੰਤ ਜਨਾਂ ਦੀ ਪੈਜ ਪਰਮੇਸ਼ਰ ਆਪ ਰੱਖਦਾ। ਨਾਨਕ ਜੀ ਕਹਿੰਦੇ ਉਸ ਜਗ ਜੀਵਨ ਦੀ ਸ਼ਰਨ ਪੈ ਰਹੋ, ਉਹ ਕਿਰਪਾ ਧਾਰ ਕੇ, ਕਿਰਪਾ ਕਰਕੇ ਸਭ ਨੂੰ ਹੀ ਰੱਖਦਾ ਹੈ, ਸਭ ਦੀ ਇੱਜ਼ਤ ਰੱਖਦਾ ਹੈ, ਸਭ ਨੂੰ ਸੰਭਾਲਦਾ ਹੈ। ਬਿਲਾਵਲ ਮਹੱਲਾ ਚੌਥਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੈ ਜਾਣੈ ਕੋ ਪੀਰ ਪਰਈਆ। RAM ਗੁਰ ਮੋਹਿਨ ਮੋਹਿ ਮਨ ਲਈਆ, ਹਉ ਆਕਲ ਬਿਕਲ ਭਈ ਗੁਰ ਦੇਖੇ, ਹਉ ਲੋਟ ਪੋਟ ਹੋਏ ਪਈਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਗੁਰੂ ਦਾ ਉਪਦੇਸ਼ ਸੁਣ ਕੇ ਮੇਰੇ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਉੱਠ ਗਈ, ਮੇਰੇ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਪਿਆਸ ਪੈਦਾ ਹੋ ਗਈ। ਇਸ ਤਰ੍ਹਾਂ ਮੇਰੇ ਮਨ ਵਿੱਚ ਪਰਮੇਸ਼ਰ ਲਈ ਪ੍ਰੇਮ ਦਾ ਤੀਰ ਲੱਗ ਗਿਆ। ਕਹਿੰਦੇ ਜੋ ਇਹ ਮੇਰੇ ਮਨ ਵਿੱਚ ਪਰਮੇਸ਼ਰ ਲਈ ਪ੍ਰੇਮ ਉਪਜਿਆ, ਇਹਦੀ ਜਿਹੜੀ ਪੀੜ ਆ ਉਹ ਕੋਈ ਨਹੀਂ ਜਾਣ ਸਕਦਾ, ਜਿਸ ਦੇ ਅੰਦਰ ਉੱਠਦੀ ਆ ਉਹੀ ਜਾਣ ਸਕਦਾ। ਮੈਨੂੰ ਗੁਰੂ ਮੋਹਨ ਬਹੁਤ ਪਿਆਰਾ ਲੱਗਦਾ ਹੈ, ਉਹਨੇ ਮੇਰਾ ਮਨ ਮੋਹ ਲਿਆ ਹੈ। ਗੁਰੂ ਨੇ ਮੇਰੇ ਮਨ ਨੂੰ ਵਸ ਵਿੱਚ ਕਰ ਲਿਆ ਹੈ। ਗੁਰੂ ਨੂੰ ਦੇਖ ਕੇ ਮੇਰਾ ਮਨ ਆਪਣੇ ਵਸ ਵਿੱਚ ਨਹੀਂ ਰਹਿ ਗਿਆ, ਮੈਂ ਆਕਲ ਬਿਕਲ ਹੋ ਗਈ ਹਾਂ, ਵਿਆਕੁਲ ਹੋ ਗਈ ਹਾਂ। ਹਉ ਨਿਰਖਤ ਫਿਰੋਂ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਨ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦੇਉ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ।
ਕਹਿੰਦੇ ਪਰਮੇਸ਼ਰ ਨੂੰ ਲੱਭਦੀ ਲੱਭਦੀ ਮੈਂ ਬੜੇ ਦਸਾਂ ਦਿਸ਼ਾ ਵਿੱਚ ਭੱਜਿਆ। ਮੇਰੇ ਮਨ ਨੂੰ ਬੜਾ ਚਾਅ ਪਰਮੇਸ਼ਰ ਦਾ ਦਰਸ਼ਨ ਕਰਨ ਦੇ ਲਈ। ਫਿਰ ਕਹਿੰਦੇ ਮੈਂ ਉਸ ਸਤਿਗੁਰ ਤੋਂ ਆਪਣੇ ਤੋਂ ਵਾਰੇ ਜਾਵਾਂ ਜਿਹਨੇ ਮੈਨੂੰ ਪਰਮੇਸ਼ਰ ਦਾ ਰਸਤਾ ਦਿਖਾ ਦਿੱਤਾ। ਮੈਂ ਉਹਨੂੰ ਆਪਣਾ ਮਨ ਤਨ ਸਭ ਕੁਝ ਕੱਟ ਕੇ ਉਹਦੇ ਅੱਗੇ ਅਰਪਣ ਕਰ ਦਿਆਂ ਜਿਸ ਸਤਿਗੁਰ ਨੇ ਪਰਮੇਸ਼ਰ ਦਾ ਰਸਤਾ ਦਿਖਾ ਦਿੱਤਾ। ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ, ਰਿਦ ਅੰਤਰ ਮਨ ਤਨ ਮੀਠ ਲਗਈਆ। ਮਸਤਕ ਕਾਟ ਦਿਉ ਚਰਣਾ ਤਲ, ਜੋ ਹਰ ਪ੍ਰਭ ਮੇਲੇ ਮੇਲ ਮਿਲਈਆ। ਕੋਈ ਮੈਨੂੰ ਕਹਿੰਦੇ ਪਰਮਾਤਮਾ ਬਾਰੇ ਆ ਕੇ ਸੰਦੇਸ਼ਾ ਦੇ, ਪਰਮਾਤਮਾ ਬਾਰੇ ਦੱਸੇ, ਤੇ ਉਹ ਮੈਨੂੰ ਜੀਵ ਮੇਰੇ ਮਨ ਨੂੰ ਮੇਰੇ ਹਿਰਦੇ ਨੂੰ ਬੜਾ ਹੀ ਪਿਆਰਾ ਲੱਗਦਾ ਜੋ ਪਰਮੇਸ਼ਰ ਦੀਆਂ ਗੱਲਾਂ ਕਰਦਾ। ਜੋ ਕਹਿੰਦੇ ਪਰਮੇਸ਼ਰ ਦੇ ਨਾਲ ਮੇਰਾ ਮੇਲ ਕਰਾ ਦੇ, ਉਹਦੇ ਕਹਿੰਦੇ ਚਰਨਾਂ ਤੇ ਮੈਂ ਆਪਣਾ ਕੱਟ ਕੇ ਸੀਸ ਰੱਖ ਦਿਆਂ। ਚੱਲ ਚੱਲ ਸਖੀ ਹਮ ਪ੍ਰਭ ਪਰਬੋਧੋ, ਗੁਣ ਕਾਮਣ ਕਰ ਹਰ ਪ੍ਰਭ ਲਹੀਆ। ਭਗਤ ਵਛਲ ਊਆ ਕੋ ਨਾਮ ਕਹੀਅਤ ਹੈ, ਸਰਨ ਪ੍ਰਭੂ ਤਿਸ ਪਾਛੈ ਪਈਆ। ਕਹਿੰਦੇ ਹੇ ਸਤਸੰਗੀ ਸਹੇਲੀ, ਆ ਚੱਲੀਏ ਆਪਾਂ ਪਰਮੇਸ਼ਰ ਦੇ ਗੁਣ ਗਾਈਏ। ਗੁਣ ਗਾ ਗਾ ਕੇ ਉਹ ਆਤਮਿਕ ਗੁਣ ਪੈਦਾ ਕਰ ਲਈਏ ਜਿਹੜੇ ਪਰਮੇਸ਼ਰ ਤੇ ਟੂਣਾ ਕਰ ਦੇਣ ਕਿ ਪਰਮੇਸ਼ਰ ਸਾਡੇ ਵੱਸ ਹੋ ਜਾਏ। ਪਰਮੇਸ਼ਰ ਨੂੰ ਕਹਿੰਦੇ ਭਗਤ ਵਛਲ ਕਹਿੰਦੇ ਨੇ, ਉਹ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਆ ਆਪਾਂ ਉਸ ਪਰਮੇਸ਼ਰ ਦੀ ਸ਼ਰਨ ਪਈਏ ਜਾ ਕੇ। ਖਿਮਾ ਸਿਗਾਰ ਕਰੇ ਪ੍ਰਭ ਖੁਸ਼ੀਆਂ, ਮਨ ਦੀਪਕ ਗੁਰ ਗਿਆਨ ਬਲਈਆ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੈ ਜੀਉ ਕਟ ਕਟ ਪਈਆ। ਕਹਿੰਦੇ ਜੇ ਪਰਮੇਸ਼ਰ ਨੂੰ ਖੁਸ਼ ਕਰਨਾ ਤਾਂ ਸਾਡੇ ਅੰਦਰ ਖਿਮਾ, ਖਿਮਾ ਹੁੰਦਾ ਕਿ ਨਿਮਰਤਾ, ਦੂਜੇ ਨੂੰ ਮਾਫ ਕਰ ਦੇਣਾ, ਅਧੀਨਗੀ ਮੰਨ ਲੈਣੀ, ਇਹ ਪਰਮੇਸ਼ਰ ਨੂੰ ਖੁਸ਼ ਕਰਨ ਵਾਲਾ ਗੁਣ ਆ। ਤੇ ਦੂਸਰਾ, ਗੁਰੂ ਨੇ ਸਾਡੇ ਅੰਦਰ ਗਿਆਨ ਦਾ ਦੀਪਕ ਬਾਲ ਦਿੱਤਾ। ਇਸ ਤਰ੍ਹਾਂ ਕਹਿੰਦੇ ਜੇ ਗੁਣ ਸਾਡੇ 'ਚ ਪੈਦਾ ਹੋਣਗੇ ਤਾਂ ਅਸੀਂ ਉਸ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣ ਸਕਦੇ ਹਾਂ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਫਿਰ ਮੇਰੇ ਪਰਮੇਸ਼ਰ ਦਾ ਮਿਲਾਪ ਦਾ ਮੈਂ ਆਨੰਦ ਮਾਣਦੀ ਹਾਂ ਤੇ ਮੈਂ ਆਪਣਾ ਜਿੰਦ ਪਰਮੇਸ਼ਰ ਦੇ ਅੱਗੇ ਕੱਟ ਕੇ ਅਰਪਣ ਕਰਦੀ ਹਾਂ। ਹਰ ਹਰ ਹਾਰ ਕੰਠ ਹੈ ਬਨਿਆ, ਮਨ ਮੋਤੀ ਚੂਰ ਵੱਡ ਗਹਿਨ ਗਹਿਨਈਆ। ਹਰ ਹਰ ਸਰਦਾ ਸੇਜ ਵਿਛਾਈ, ਪ੍ਰਭ ਛੋੜ ਨ ਸਕੈ ਬਹੁਤ ਮਨ ਪਈਆ।
ਕਹਿੰਦੇ ਪਰਮੇਸ਼ਰ ਦੇ ਨਾਮ ਦਾ ਮੈਂ ਹਾਰ ਬਣਾ ਲਿਆ, ਆਪਣੇ ਗਲ ਵਿੱਚ ਪਾ ਲਿਆ, ਇਹ ਮੇਰਾ ਮੋਤੀ ਚੂਰ ਵਾਲਾ ਵੱਡਾ ਗਹਿਣਾ ਬਣ ਗਿਆ ਮਨ। ਜਦੋਂ ਮਨ ਨਾਮ ਦੇ ਵਿੱਚ ਪਤੀਜ ਗਿਆ ਪਰਮੇਸ਼ਰ ਦੇ ਲਈ, ਕਹਿੰਦੇ ਮੈਂ ਆਪਣੀ ਜਿਹੜੀ ਹਿਰਦਾ ਸੇਜ ਆ ਉਹ ਵਿਛਾ ਦਿੱਤੀ ਆ, ਪ੍ਰੇਮ ਨਾਲ ਭਿੱਜ ਗਈ ਆ। ਹੁਣ ਕਹਿੰਦੇ ਪ੍ਰਭ ਛੋੜ ਨਾ ਸਕੈ ਬਹੁਤ ਮਨ ਭਈਆ, ਹੁਣ ਮੈਨੂੰ ਪਰਮੇਸ਼ਰ ਕਿਤੇ ਛੱਡ ਕੇ ਨਾ ਜਾਵੇ, ਮੈਂ ਪਰਮੇਸ਼ਰ ਨੂੰ ਛੱਡ ਨਹੀਂ ਸਕਦੀ, ਮੇਰਾ ਮਨ ਪਰਮੇਸ਼ਰ ਤੇ ਬਹੁਤ ਪਤੀਜ ਗਿਆ। ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸਿਗਾਰ ਫੋਕਟ ਫੋਕਟਈਆ। ਕੀਓ ਸਿਗਾਰ ਮਿਲਣ ਕੈ ਤਾਈ, ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ। ਪਰ ਜੇ ਕਹਿੰਦੇ ਕੋਈ ਜੀਵ ਇਸਤਰੀ ਜੋ ਪਰਮੇਸ਼ਰ ਕਹਿੰਦਾ ਉਹ ਨਹੀਂ ਕਰਦੀ, ਰਜ਼ਾ 'ਚ ਨਹੀਂ ਰਹਿੰਦੀ, ਤੇ ਹੋਰ ਧਾਰਮਿਕ ਸ਼ਿੰਗਾਰ ਕਰਦੀ ਆ, ਧਾਰਮਿਕ ਪਖੰਡ ਕਰਦੀ ਆ, ਫਿਰ ਉਹਦੇ ਮੂੰਹ ਤੇ ਥੁੱਕਾਂ ਪੈਂਦੀਆਂ ਨੇ ਤੇ ਪਰਮੇਸ਼ਰ ਉਸ ਸੁਹਾਗਣ ਜੀਵ ਇਸਤਰੀ ਨੂੰ ਆਪਣਾ ਮਿਲਾਪ ਬਖਸ਼ਦਾ ਜੋ ਪਰਮੇਸ਼ਰ ਦੀ ਰਜ਼ਾ ਵਿੱਚ ਰਹਿੰਦੀ ਆ। ਜਿਸ ਨੇ ਧਾਰਮਿਕ ਪਖੰਡ ਕੀਤਾ ਪਰ ਅਸਲ ਦੇ ਵਿੱਚ ਪਰਮੇਸ਼ਰ ਦੀ ਰਜ਼ਾ ਨਹੀਂ ਮੰਨੀ, ਉਹ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦੀ ਜੀਵ ਇਸਤਰੀ। ਹਮ ਚੇਰੀ ਤੂੰ ਅਗੰਮ ਗੁਸਾਈ, ਕਿਆ ਹਮ ਕਰੈ ਤੇਰੇ ਵਸ ਪਈਆ। ਦਇਆ ਦੀਨ ਕਰੋ ਰਖ ਲੇਵੋ, ਨਾਨਕ ਹਰ ਗੁਰ ਸਰਣ ਸਮਈਆ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੀ ਦਾਸੀ ਹਾਂ, ਤੂੰ ਅਪਹੁੰਚ ਮਾਲਕ ਹੈ। ਕਹਿੰਦੇ ਪਰ ਮੇਰਾ ਜੀਵਨ ਤੇਰੇ ਵੱਸ ਵਿੱਚ ਹੈ, ਸਾਡੇ ਦੀਨਾਂ ਤੇ ਦਇਆ ਕਰੋ, ਸਾਡੀ ਇੱਜ਼ਤ ਰੱਖ ਲਓ। ਨਾਨਕ ਜੀ ਕਹਿੰਦੇ ਨੇ ਅਸੀਂ ਗੁਰੂ ਦੀ ਸ਼ਰਨ ਆ ਗਏ ਹਾਂ ਪਰਮੇਸ਼ਰ ਜੀ, ਹੁਣ ਆਪਣੇ 'ਚ ਲੀਨ ਕਰ ਲਓ। ਬਿਲਾਵਲ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਅਗਮ ਠਾਕੁਰ ਕਾ, ਖਿਨ ਖਿਨ ਸਰਦਾ ਮਨ ਬਹੁਤ ਉਠਈਆ। ਗੁਰ ਦੇਖੇ ਸਰਦਾ ਮਨ ਪੂਰੀ, ਜਿਉ ਚਾਤ੍ਰਿਕ ਪ੍ਰਿਓ ਪ੍ਰਿਓ ਬੂੰਦ ਮੁਖ ਪਈਆ। ਮਿਲ ਮਿਲ ਸਖੀ ਹਰ ਕਥਾ ਸੁਨਈਆ, ਸਤਿਗੁਰ ਦਇਆ ਕਰੇ ਪ੍ਰਭ ਮੇਲੇ, ਮੈਂ ਤਿਸ ਆਗੈ ਸਿਰ ਕਟ ਕਟ ਪਈਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਸਾਡੇ ਵੱਲੋਂ ਜੀਵ ਇਸਤਰੀਆਂ ਵੱਲੋਂ ਕਹਿ ਰਹੇ ਨੇ ਕਿ ਮੇਰੇ ਮਨ ਤੇ ਤਨ ਵਿੱਚ ਪਰਮੇਸ਼ਰ ਨੂੰ, ਉਹ ਪਰਮੇਸ਼ਰ ਜਿਸ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ, ਮਿਲਣ ਦੇ ਲਈ ਪ੍ਰੇਮ ਬਹੁਤ ਉਬਾਲੇ ਖਾ ਰਿਹਾ ਹੈ। ਪਰਮੇਸ਼ਰ ਨੂੰ ਮੇਰੇ ਮਿਲਣ ਦੇ ਲਈ ਮੇਰੇ ਮਨ ਵਿੱਚ ਬੜੀ ਸ਼ਰਧਾ ਉਪਜੀ ਹੈ। ਗੁਰੂ ਨੂੰ ਦੇਖੇ ਇਹ ਮੇਰੀ ਸ਼ਰਧਾ ਪੂਰੀ ਹੋਣੀ ਹੈ। ਜਿਵੇਂ ਚਾਤ੍ਰਿਕ ਸਵਾਂਤੀ ਬੂੰਦ ਦੇ ਲਈ ਤਰਸਦਾ ਹੈ, ਇਸ ਤਰ੍ਹਾਂ ਮੈਂ ਪਰਮੇਸ਼ਰ ਦੇ ਦੀਦਾਰ ਲਈ। ਕਹਿੰਦੇ ਹੇ ਸਤਸੰਗ ਸਖੀ, ਆ ਆਪਾਂ ਉਸ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣੀਏ। ਜੇ ਸਤਿਗੁਰ ਦਇਆ ਕਰ ਦੇਵੇ ਤਾਂ ਪਰਮੇਸ਼ਰ ਦੇ ਨਾਲ ਮਿਲਾਪ ਕਰਵਾ ਦਿੰਦਾ, ਤੇ ਉਸ ਸਤਿਗੁਰ ਦੇ ਅੱਗੇ ਮੈਂ ਆਪਣਾ ਸਿਰ ਕੱਟ ਕੇ ਅਰਪਣ ਕਰਦੀ ਹਾਂ। ਰੋਮ ਰੋਮ ਮਨ ਤਨ ਇਕ ਬੇਦਨ, ਮੈਂ ਪ੍ਰਭ ਦੇਖੇ ਬਿਨ ਨੀਂਦ ਨ ਪਈਆ। ਵੈਦਿਕ ਨਾਟਕ ਦੇਖ ਪੁਲਾਨੇ, ਮੈਂ ਹਿਰਦੇ ਮਨ ਤਨ ਪ੍ਰੇਮ ਪੀਰ ਲਗਈਆ। ਕਹਿੰਦੇ ਮੇਰੇ ਰੋਮ ਰੋਮ ਵਿੱਚ, ਮਨ ਵਿੱਚ, ਹਿਰਦੇ ਵਿੱਚ ਉਸ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਹੈ। ਮਿਲਣ ਤੋਂ ਬਿਨਾਂ ਮੇਰੀਆਂ ਅੱਖਾਂ 'ਚ ਨੀਂਦ ਨਹੀਂ ਪੈਂਦੀ। ਜਿਹੜੇ ਹਕੀਮ ਨੇ ਉਹ ਦੇਖ ਕੇ ਮੇਰੀ ਨਬਜ਼, ਮੇਰੀ ਇਸ ਜੋ ਮੇਰੀ ਪ੍ਰੇਮ ਪਰਮੇਸ਼ਰ ਨਾਲ ਪੈ ਗਿਆ, ਉਹਦੀ ਪੀੜ ਨੂੰ ਸਮਝ ਨਹੀਂ ਸਕਦੇ। ਉਹਨਾਂ ਨੂੰ ਸਮਝ ਨਹੀਂ ਕਿ ਮੈਨੂੰ ਕਿਸ ਚੀਜ਼ ਦੀ ਪੀੜ ਹੈ। ਹਉ ਖਿਨ ਪਲ ਰਹਿ ਨ ਸਕੋ ਬਿਨ ਪ੍ਰੀਤਮ, ਜਿਉ ਬਿਨ ਅਮਲੈ ਅਮਲੀ ਮਰ ਗਈਆ। ਜਿਨ ਕੋ ਪਿਆਸ ਹੋਏ ਪ੍ਰਭ ਕੇਰੀ, ਤਿਨ ਅਵਰ ਨ ਪਾਵੈ ਬਿਨ ਹਰ ਕੋ ਦੁਈਆ। ਕਹਿੰਦੇ ਮੈਂ ਪਰਮੇਸ਼ਰ ਦੇ ਦੀਦਾਰ ਤੋਂ ਬਿਨਾਂ ਇੱਕ ਪਲ ਇਸ ਤਰ੍ਹਾਂ ਨਹੀਂ ਜੀ ਸਕਦੀ ਜਿਸ ਤਰ੍ਹਾਂ ਕੋਈ ਅਮਲੀ ਅਮਲ ਤੋਂ ਬਿਨਾਂ ਮਰ ਜਾਂਦਾ ਹੈ। ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਦੇ ਦਰਸ਼ਨ ਦੀ ਤਾਂਘ ਹੋ ਜਾਵੇ, ਉਹਨਾਂ ਨੂੰ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਚੰਗਾ ਨਹੀਂ ਲੱਗਦਾ। ਕੋਈ ਆਨ ਆਨ ਮੇਰਾ ਪ੍ਰਭੂ ਮਿਲਾਵੈ, ਹਉ ਤਿਸ ਵਿਟੋਂ ਬਲ ਬਲ ਘੁੰਮ ਗਈਆ। ਅਨੇਕ ਜਨਮ ਕੇ ਵਿਛੜੇ ਜਨ ਮੇਲੇ, ਜਾ ਸਤ ਸਤ ਸਤਿਗੁਰ ਸਰਣ ਪਵਈਆ। ਕਹਿੰਦੇ ਕੋਈ ਮੇਰਾ ਮਿਲਾਪ ਪਰਮੇਸ਼ਰ ਨਾਲ ਕਰਾ ਦੇਵੇ, ਮੈਂ ਉਹਦੇ ਤੋਂ ਸਦਕੇ ਜਾਵਾਂ, ਵਾਰੇ ਜਾਵਾਂ। ਕਹਿੰਦੇ ਕਦੋਂ ਮਿਲਾਪ ਹੁੰਦਾ? ਜੋ ਜਨਮ ਜਨਮ ਦਾ ਸਾਡਾ ਵਿਛੋੜਾ ਪਿਆ ਪਰਮੇਸ਼ਰ ਨਾਲੋਂ, ਕਹਿੰਦੇ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਜਾਈਦਾ, ਫਿਰ ਸਤਿਗੁਰ ਪਰਮੇਸ਼ਰ ਨਾਲ ਮੇਲ ਕਰਵਾ ਦਿੰਦੇ ਨੇ। ਸੇਜ ਏਕ ਏਕੋ ਪ੍ਰਭ ਠਾਕੁਰ, ਮਹਿਲ ਨ ਪਾਵੈ ਮਨਮੁਖ ਪਰਮਈਆ। ਗੁਰ ਗੁਰ ਕਰਤ ਸਰਣ ਜੇ ਆਵੈ, ਪ੍ਰਭ ਆਏ ਮਿਲੈ ਖਿਨ ਢੀਲ ਨ ਪਈਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਹਿਰਦਾ ਰੂਪੀ ਜਿਹੜੀ ਸੇਜ ਆ, ਇੱਕ ਸੇਜ ਹੈ, ਉਹਦੇ ਉੱਪਰ ਪਰਮੇਸ਼ਰ ਵੀ ਵਸਦਾ, ਜੀਵਾਤਮਾ ਵੀ ਹੈ। ਪਰ ਕਹਿੰਦੇ ਜਿਹੜਾ ਮਨਮੁਖ ਆ ਉਹ ਭੁਲੇਖੇ ਵਿੱਚ ਆ, ਉਹ ਹਿਰਦੇ ਵਿੱਚ ਵਸਦੇ ਪਰਮੇਸ਼ਰ ਨੂੰ ਮਿਲ ਨਹੀਂ ਸਕਦਾ। ਮੇਲ ਕਦੋਂ ਹੁੰਦਾ? ਕਹਿੰਦੇ ਜਦੋਂ ਜੀਵ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮੇਸ਼ਰ ਦਾ ਨਾਮ ਜਪਦਾ, ਫਿਰ ਕਹਿੰਦੇ ਇੱਕ ਪਲ ਨਹੀਂ ਲੱਗਦੀ, ਪਰਮੇਸ਼ਰ ਜੀਵ ਦੇ ਨਾਲ ਆਪ ਮੇਲ ਕਰ ਲੈਂਦਾ। ਕਰ ਕਰ ਕਿਰਿਆ ਚਾਰ ਵਧਾਏ, ਮਨ ਪਾਖੰਡ ਕਰਮ ਕਪਟ ਲੋਭਈਆ। ਬੇਸੁਆ ਕੈ ਘਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਪੂਰਬ ਜਨਮ ਭਗਤ ਕਰ ਆਏ, ਗੁਰ ਹਰ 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 ਭਗਤ ਜਮਈਆ। ਕਹਿੰਦੇ ਜੇ ਕੋਈ ਜੀਵ ਸਿਰਫ ਧਾਰਮਿਕ ਪਖੰਡ ਕਰਦਾ, ਪਰ ਅੰਦਰ ਉਹਦੇ ਵਿਕਾਰ ਨੇ, ਇਹਨਾਂ ਵਿਕਾਰਾਂ ਕਰਕੇ ਉਹਦਾ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਦਾ, ਉਹ ਪਰਮੇਸ਼ਰ ਦਾ ਨਹੀਂ ਕਿਹਾ ਜਾ ਸਕਦਾ। ਜਿਵੇਂ ਕਹਿੰਦੇ ਜੇ ਵੇਸ਼ਵਾ ਦੇ ਘਰ ਕੋਈ ਬੱਚਾ ਜਨਮ ਲੈਂਦਾ ਬੇਟਾ, ਤਾਂ ਉਸ ਦੇ ਪਿਤਾ ਦਾ ਕੀ ਨਾਮ ਦੱਸਿਆ ਜਾਏਗਾ? ਜਿਹੜੇ ਕਹਿੰਦੇ ਪੂਰਬਲੇ ਜਨਮ ਜਿਨ੍ਹਾਂ ਦੀ ਭਗਤੀ ਕੀਤੀ ਹੋਈ ਆ, ਇਸ ਜਨਮ ਦੇ ਵਿੱਚ ਗੁਰੂ ਉਸ ਜੀਵ ਦੇ ਅੰਦਰ ਭਗਤੀ ਦਾ ਬੀਜ ਬੀਜ ਦਿੰਦੇ ਨੇ, ਉਹਦੇ ਪੂਰਬਲੇ ਅੰਕੁਰ ਫੁੱਟ ਆਉਂਦੇ ਨੇ। ਜਿਨ੍ਹਾਂ ਨੇ ਪਿਛਲੇ ਜਨਮ ਦੀ ਭਗਤੀ ਕੀਤੀ ਆ, ਉਹ ਫਿਰ ਇਸ ਜਨਮ ਵਿੱਚ ਵੀ ਭਗਤੀ ਕਰਦੇ ਨੇ। ਭਗਤ ਭਗਤ ਕਰਤੇ ਹਰ ਪਾਇਆ, ਜਾ ਹਰ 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 ਨਾਮ ਸਮਈਆ। ਉਹ ਕਹਿੰਦੇ ਪਰਮੇਸ਼ਰ ਦੀ ਭਗਤੀ ਕਰਦਿਆਂ ਕਰਦਿਆਂ ਪਰਮੇਸ਼ਰ ਨੂੰ ਪਾ ਲੈਂਦੇ ਨੇ, ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਜਾਂਦੇ ਨੇ। ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕੋ ਠਾਕੁਰ ਕਿਰਪਾ ਧਾਰੀ, ਬਾਹ ਪਕਰ ਨਾਨਕ ਕੱਢ ਲਈਆ। ਜਿਸ ਤਰ੍ਹਾਂ ਕਹਿੰਦੇ ਇਸਤਰੀ ਮਹਿੰਦੀਆਂ ਪੀਸਦੀਆਂ ਨੇ, ਫਿਰ ਆਪਣੇ ਲਾਉਂਦੀਆਂ ਨੇ, ਇਸ ਤਰ੍ਹਾਂ ਹੀ ਕਹਿੰਦੇ ਜਿਹੜੀ ਇਹ ਭਗਤੀ ਦੀ ਦਾਤ ਆ, ਪਰਮੇਸ਼ਰ ਜੀਵ ਨੂੰ ਆਪ ਦਿੰਦੇ ਨੇ। ਪਰਮੇਸ਼ਰ ਆਪ ਹੀ ਜੀਵ ਦੇ ਅੰਦਰ ਭਗਤੀ ਕਰਨ ਦੀ ਇੱਛਾ ਪੈਦਾ ਕਰਦੇ ਨੇ, ਭਗਤੀ ਕਰਨ ਦੀ ਹਿੰਮਤ ਦਿੰਦੇ ਨੇ। ਤੇ ਜਦੋਂ ਜੀਵ ਪਰਮੇਸ਼ਰ ਦੀ ਭਗਤੀ ਕਰਦੇ ਨੇ, ਫਿਰ ਪਰਮੇਸ਼ਰ ਪ੍ਰਸੰਨ ਹੋ ਕੇ ਆਪਣੇ ਨਾਲ ਮੇਲ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਉਸ ਮਾਲਕ ਨੇ ਆਪ ਕਿਰਪਾ ਕੀਤੀ, ਉਸ ਨੂੰ ਇਸ ਸੰਸਾਰ ਦੇ ਭਵਜਲ ਤੋਂ ਬਾਹਰ ਕੱਢ ਲੈਂਦੇ ਨੇ। ਉਹਨਾਂ ਦਾ ਫਿਰ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।